ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ।
ਸੁਣਿਓ ਗਰੀਬ ਨਿਵਾਜ ਦਾਸ ਦੀਆਂ ਬੇਨਤੀਆਂ। ਸੁਣਿਓ ਗਰੀਬ ਨਿਵਾਜ ਦਾਸ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Gagandeep Singh Ramgarhia, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਨ ਲਈ ਪਹੁੰਚੇ ਹਾਂ ਸਿੱਖਾਂ ਦੇ ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਉਹਨਾਂ ਦਾ ਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਗੋਇੰਦਵਾਲ ਸਾਹਿਬ। ਆਪ ਜੀ ਦੇ ਵਿੱਚੋਂ ਬਹੁਤ ਜ਼ਿਆਦਾ ਸੰਗਤ ਇਸ ਸਥਾਨ ਤੇ ਮੱਥਾ ਵੀ ਟੇਕਿਆ ਹੋਊਗਾ, ਆਪ ਜੀ ਨੂੰ ਇੱਥੋਂ ਦਾ ਇਤਿਹਾਸ ਵੀ ਪਤਾ ਹੋਊਗਾ, ਪਰ ਸਾਡਾ ਫਰਜ਼ ਬਣਦਾ ਜਿੰਨਾ ਵੱਧ ਤੋਂ ਵੱਧ ਹੋ ਸਕੇ ਜਿੱਥੇ ਜਾਂਦੇ ਹਾਂ ਆਪ ਜੀ ਨਾਲ ਉਹ ਚੀਜ਼ਾਂ ਨੂੰ ਸਾਂਝੀਆਂ ਕਰ ਸਕੀਏ। ਇਸ ਸਥਾਨ ਤੇ ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ 33 ਸਾਲ ਦਾ ਸਮਾਂ ਬਤੀਤ ਕੀਤਾ ਜੀ। ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਗੁਰੂ ਸਾਹਿਬਾਂ ਨੇ ਇਸ ਜਗ੍ਹਾ ਦੇ ਉੱਪਰ ਬਤੀਤ ਕੀਤਾ ਤੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਮੇਲ ਵੀ ਉਹਨਾਂ ਦਾ ਇਸੇ ਸਥਾਨ ਦੇ ਉੱਪਰ ਹੋਇਆ ਸੀ, ਗੋਇੰਦਵਾਲ ਸਾਹਿਬ। ਤੇ ਤੀਜੀ ਗੱਲ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਜਨਮ ਸਥਾਨ ਵੀ ਗੋਇੰਦਵਾਲ ਸਾਹਿਬ ਹੈ ਜੀ। ਤੇ ਬਹੁਤ ਹੀ ਪਵਿੱਤਰ ਸਥਾਨ ਹੈ, ਬਹੁਤ ਵੱਡਾ ਸਥਾਨ ਬਣਿਆ ਹੋਇਆ। ਆਪ ਜੀ ਨੂੰ ਸਾਰੇ ਸਥਾਨ ਦੇ ਦਰਸ਼ਨ ਕਰਵਾਏ ਜਾਣਗੇ। ਇੱਥੇ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ ਦੇ ਨਾਮ ਤੋਂ ਆਪ ਜੀ ਨੂੰ ਇੱਕ ਚੀਜ਼ ਦਾ ਪਤਾ ਲੱਗ ਗਿਆ ਹੋਊਗਾ ਕਿ ਇੱਥੇ ਬਾਉਲੀ ਜ਼ਰੂਰ ਹੋਊਗੀ। ਤਾਂ ਉਹ ਬਾਉਲੀ ਸਾਹਿਬ ਗੁਰੂ ਸਾਹਿਬਾਂ ਨੇ ਉਸ ਬਾਉਲੀ ਦੀ ਖੁਦਾਈ ਕਰਵਾਈ ਸੀ ਤੇ ਵਰ ਦਿੱਤਾ ਸੀ ਕਿ ਜੋ 84 ਪੌੜੀਆਂ ਦੇ ਉੱਪਰ 84 ਵਾਰ ਜਪਜੀ ਸਾਹਿਬ ਦਾ ਪਾਠ ਕਰਨਗੇ, ਇੱਕ ਇੱਕ ਵਾਰੀ ਪਾਠ ਕਰਨਾ ਹੁੰਦਾ ਔਰ ਨਾਲ ਇਸ਼ਨਾਨ ਕਰਨਾ ਹੁੰਦਾ, ਕੇਸੀ ਇਸ਼ਨਾਨ, ਤਾਂ ਉਹਨਾਂ ਦੀ 84 ਕੱਟੀ ਜਾਊਗੀ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਬਾਉਲੀ ਸਾਹਿਬ 'ਚ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਨੇ, ਅਸਥਾਨ ਦੇ ਦਰਸ਼ਨ ਕਰਦੇ ਨੇ। ਤੇ ਬਾਉਲੀ ਸਾਹਿਬ ਦੇ ਵਿੱਚ ਜਿਹੜਾ ਬਾਉਲੀ ਸਾਹਿਬ ਦਾ ਸਥਾਨ ਹੈ, ਉਹ ਬਿਲਕੁਲ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਣਿਆ, ਆਪ ਜੀ ਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤਾਂ ਉੱਥੇ ਇਸ਼ਨਾਨ ਕੀਤਾ ਜਾਂਦਾ, 84 ਪੌੜੀਆਂ ਦੇ ਉੱਪਰ ਇੱਕ ਇੱਕ ਪੌੜੀ ਦੇ ਉੱਪਰ ਪਾਠ ਕਰਕੇ ਇਸ਼ਨਾਨ ਕੀਤਾ ਜਾਂਦਾ, ਫਿਰ ਦੂਸਰੀ ਪੌੜੀ ਉੱਪਰ ਕੀਤਾ ਜਾਂਦਾ। ਇਸ ਤਰ੍ਹਾਂ ਕਰਕੇ 84 ਪੌੜੀਆਂ ਜਿਹੜੀਆਂ ਹੈਗੀਆਂ ਉਹ ਕੰਪਲੀਟ ਕੀਤੀਆਂ ਜਾਂਦੀਆਂ ਤੇ ਜਿਹੜੀ ਵਰ ਦਿੱਤਾ ਗਿਆ ਸੀ ਕਿ 84 ਕੱਟੀ ਜਾਊਗੀ। ਤੇ ਬਹੁਤ ਵਧੀਆ ਅਸਥਾਨ ਹੈ ਜੀ, ਬਹੁਤ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ ਇੱਥੇ। ਹੁਣ ਵੀ ਇੱਥੇ ਜਿਹੜੀ ਬਿਲਡਿੰਗਸ ਦੀ ਜਿਹੜੀ ਸਾਰੀ ਸੇਵਾ ਚੱਲ ਰਹੀ ਹੈ, ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਚੱਲ ਰਹੀ ਹੈ ਜੀ, ਸੰਤ ਜਿਹੜੇ ਅੰਮ੍ਰਿਤਸਰ ਵਾਲੇ ਨੇ ਉਹਨਾਂ ਵੱਲੋਂ ਚੱਲ ਰਹੀਆਂ ਸੇਵਾਵਾਂ। ਤੇ ਅਸੀਂ ਵੀ ਅਸਥਾਨ ਦੇ ਦਰਸ਼ਨ ਕਰਾਂਗੇ, ਆਪ ਜੀ ਨੂੰ ਵੀ ਦਰਸ਼ਨ ਕਰਵਾਵਾਂਗੇ। ਆਪ ਜੀ ਸਾਰੇ ਸਥਾਨ ਦੇ ਦਰਸ਼ਨ ਕਰਨਾ ਤੇ ਜਦੋਂ ਸਮਾਂ ਮਿਲੇ ਤਾਂ ਇੱਥੇ ਦਰਸ਼ਨ ਕਰਨ ਵੀ ਜ਼ਰੂਰ ਆਇਓ ਸੰਗਤ ਜੀ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਕਰਵਾਉਣੇ ਆ ਦਰਸ਼ਨ।
ਇਹ ਸੰਗਤ ਜੀ ਉਹ ਜਗ੍ਹਾ ਜੀ ਜਿੱਥੇ ਆਪ ਜੀ ਗੁਟਕਾ ਸਾਹਿਬ ਜਦੋਂ ਬਿਰਧ ਹੋ ਜਾਂਦੇ, ਕੋਮਲ ਹੋ ਜਾਂਦੇ ਆ, ਉਹਨਾਂ ਨੂੰ ਇੱਥੇ ਜਮ੍ਹਾਂ ਕਰਵਾਇਆ ਜਾਂਦਾ ਜੀ। ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਗੋਇੰਦਵਾਲ ਸਾਹਿਬ ਦੇ ਅੰਦਰ ਬਣਿਆ ਹੋਇਆ, ਤਾਂ ਉੱਥੇ ਜਮ੍ਹਾਂ ਕਰਵਾਏ ਜਾਂਦੇ। ਉੱਥੋਂ ਫਿਰ ਜਿਹੜੀ ਅਗਨ ਭੇਂਟ ਦੀ ਰਸਮ ਹੁੰਦੀ ਆ, ਉਹ ਜਿਹੜੇ ਅੰਦਰ ਸੇਵਾਦਾਰ ਨੇ ਉਹ ਖੁਦ ਕਰਦੇ ਨੇ। ਤੁਹਾਡਾ ਕੰਮ ਬਸ ਇੱਥੇ ਜਮ੍ਹਾਂ ਕਰਵਾਉਣਾ ਜਾ ਕੇ। ਜੋ ਵੀ ਆਪਣੇ ਘਰਾਂ ਦੇ ਵਿੱਚ ਪੁਰਾਣੇ ਹੋ ਜਾਂਦੇ ਨੇ, ਜਦੋਂ ਬਿਰਧ ਕੋਮਲ ਹੋ ਜਾਂਦੇ ਨੇ ਆਪਣੇ ਗੁਟਕਾ ਸਾਹਿਬ ਸਰੂਪ, ਤੁਸੀਂ ਇੱਥੇ ਜਮ੍ਹਾਂ ਕਰਵਾ ਸਕਦੇ ਹੋ ਜੀ। ਇਹ ਸੰਗਤ ਜੀ ਬਾਉਲੀ ਸਾਹਿਬ ਪਾਤਸ਼ਾਹੀ ਤੀਜੀ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਧਰ ਸੱਚਖੰਡ ਸੁਭਾਇਮਾਨ ਹੈ ਜੀ। ਬਹੁਤ ਸੰਗਤਾਂ ਇੱਥੇ ਆਈਆਂ ਵੀ ਹੋਣਗੀਆਂ ਜੀ, ਬਹੁਤ ਸੰਗਤਾਂ ਨੇ ਇੱਥੇ ਇਸ਼ਨਾਨ ਕੀਤਾ ਹੋਊ। ਜਿਹੜੀਆਂ ਇੱਥੇ ਪੌੜੀਆਂ ਬਣੀਆਂ ਜੀ, ਆਪ ਜੀ ਨੂੰ ਪਤਾ ਹੀ ਕਿ ਉਹਦੇ ਉੱਪਰ ਇੱਕ ਇੱਕ ਪੌੜੀ ਦੇ ਉੱਪਰ ਪਾਠ ਕਰਨਾ ਪੈਂਦਾ ਜੀ ਤੇ ਨਾਲ ਇਸ਼ਨਾਨ ਕਰਨਾ ਪੈਂਦਾ। ਪਾਠ ਕਰਨ ਤੋਂ ਬਾਅਦ ਇਸ਼ਨਾਨ ਕਰਕੇ ਫਿਰ ਪੌੜੀ ਤੇ ਬਹਿ ਕੇ ਪਾਠ ਕਰਨਾ ਜੀ। ਸਾਰੀ ਬਾਉਲੀ ਸਾਹਿਬ ਦੇ ਵਿੱਚ ਇੱਦਾਂ ਬੈਠ ਕੇ ਪਾਠ ਕਰਨਾ ਹੈ ਜੀ, ਤੇ ਉਹਦੇ ਨਾਲ ਜਿਹੜੀ ਹੈਗੀ ਆ ਮਾਨਤਾ ਕਿ 84 ਕੱਟੀ ਜਾਂਦੀ ਹੈ। ਬਾਉਲੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ।
ਨਾਨਕ ਨਾਮ ਧਿਆਈਐ ਸਦਾ ਵਿਜਿਆ ਮੇਰਾ। ਗਿਆਨ ਧਿਆਨ ਕਰਮ ਨ ਜਾਣਾ।
ਸੰਗਤ ਜੀ, ਆਪ ਜੀ ਨੇ ਸਥਾਨ ਦੇ ਦਰਸ਼ਨ ਕੀਤੇ ਹਨ। ਆਪ ਜੀ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ, ਜਿੱਥੋਂ ਤੱਕ ਕੈਮਰਾ ਯੂਜ਼ ਕਰ ਸਕਦੇ ਸੀ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਏ, ਬਾਉਲੀ ਸਾਹਿਬ ਦੇ ਦਰਸ਼ਨ ਕਰਵਾਏ ਔਰ ਜੋ ਬਾਕੀ ਬਾਹਰ ਦਾ ਸਥਾਨ ਸੀ ਉੱਥੋਂ ਸਭ ਦੇ ਦਰਸ਼ਨ ਕਰਵਾਏ ਆਪ ਜੀ ਨੂੰ। ਬਹੁਤ ਵੱਡਾ ਸਥਾਨ ਬਣਿਆ ਹੋਇਆ, ਕਮਰੇ, ਬਹੁਤ ਜ਼ਿਆਦਾ ਸੁਵਿਧਾ ਜਿਹੜੀ ਹੈਗੀ ਇੱਥੇ ਉਪਲਬਧ ਹੈ। ਤੇ ਜਦੋਂ ਵੀ ਆਪ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਆਉਂਦੇ ਹੋ ਤਾਂ ਅੰਮ੍ਰਿਤਸਰ ਤੋਂ ਤਕਰੀਬਨ 45-48 ਕਿਲੋਮੀਟਰ ਦਾ ਜਿਹੜਾ ਫਾਸਲਾ ਹੈਗਾ ਇਹ ਤਰਨਤਾਰਨ ਤੋਂ ਬਿਲਕੁਲ ਨੇੜੇ ਰਹਿ ਜਾਂਦਾ, ਤਰਨਤਾਰਨ ਤੋਂ ਵੀ 10-15 ਕਿਲੋਮੀਟਰ ਦਾ ਰਸਤਾ ਹੋਊਗਾ। ਤਾਂ ਜ਼ਰੂਰ ਸਥਾਨ ਦੇ ਦਰਸ਼ਨ ਕਰਕੇ ਜਾਇਓ ਜੀ। ਜੇ ਗੁਰੂ ਨਾਨਕ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਸਥਾਨ ਹੈ ਜੀ ਤੇ ਬਹੁਤ ਪਵਿੱਤਰ ਸਥਾਨ ਹੈ, ਜ਼ਰੂਰ ਆਇਓ ਤੇ ਬਾਉਲੀ ਸਾਹਿਬ ਦੇ ਵਿੱਚ ਜ਼ਰੂਰ ਜਿਹੜਾ ਹੈਗਾ ਇਸ਼ਨਾਨ ਵੀ ਕਰਕੇ ਜਾਇਓ। ਵੈਸੇ ਵੀ ਸੰਗਤਾਂ ਜਿਨ੍ਹਾਂ ਕੋਲ ਸਮਾਂ ਮੰਨ ਲਓ ਨਹੀਂ ਹੁੰਦਾ ਜੀ, ਨਹੀਂ ਇਸ਼ਨਾਨ ਕਰਦੇ, ਤਾਂ ਇੱਕ ਵਾਰੀ ਜ਼ਰੂਰ ਇਸ਼ਨਾਨ ਕਰਕੇ ਜਾਂਦੇ ਆ, ਮੱਥਾ ਟੇਕ ਕੇ ਜਾਂਦੇ। ਬਾਉਲੀ ਸਾਹਿਬ ਦੀ 84 ਪੌੜੀਆਂ ਨੀਚੇ ਉਤਰ ਕੇ ਆਪ ਜੀ ਨੇ ਦੇਖਿਆ ਹੀ ਹੈ ਸਾਰਾ।
ਤੇ ਸੰਗਤ ਜੀ, ਇਸੇ ਤਰ੍ਹਾਂ ਕਿਰਪਾ ਬਣਾਈ ਰੱਖਿਓ, ਗੁਰੂ ਸਾਹਿਬਾਂ ਅੱਗੇ ਅਰਦਾਸ ਕਰਿਓ ਕਿ ਇਸੇ ਤਰ੍ਹਾਂ ਆਪ ਜੀ ਨੂੰ ਸਥਾਨਾਂ ਦੇ, ਸੰਤਾਂ ਮਹਾਂਪੁਰਖਾਂ ਦੇ ਔਰ ਗੁਰਧਾਮਾਂ ਦੇ ਦਰਸ਼ਨ ਕਰਵਾਉਂਦੇ ਰਹੀਏ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੰਸਟਾਗ੍ਰਾਮ ਦੇ ਉੱਪਰ ਵੀ ਸਾਡਾ ਜਿਹੜਾ ਚੈਨਲ ਹੈਗਾ ਇਸੇ ਨਾਮ ਤੇ ਹੈ ਜੀ। ਦੋ ਸਾਡੇ ਚੈਨਲ ਨੇ ਤੇ ਇਸੇ ਨਾਮ ਦੇ ਉੱਪਰ ਚੈਨਲ ਹੈ ਸਾਡਾ Mahapursh Sant Tv। ਤੇ ਇਸ ਨੂੰ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ ਤੇ YouTube ਦੇ ਉੱਪਰ ਤਿੰਨਾਂ ਤੇ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਪਿਆਰ ਬਖਸ਼ਿਓ, ਪਿਆਰ ਬਖਸ਼ੋਗੇ ਤਾਂ ਵੱਧ ਤੋਂ ਵੱਧ ਅਸੀਂ ਸਥਾਨਾਂ ਦੇ ਉੱਪਰ ਜਾ ਕੇ ਹੋਰ ਵੀ ਇਸੇ ਤਰ੍ਹਾਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਰਹੀਏ। ਗੱਜ ਵੱਜ ਕੇ ਫਤਿਹ ਬੁਲਾਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।